ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ। ਆਓ ਗੁਰਫਤਿਹ ਪ੍ਰਵਾਨ ਕਰੋ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਜਿਹਨਾਂ ਦੇ ਪਾਕ ਸਵਈਆਂ ਵਿੱਚੋਂ ਅਸੀਂ ਸਾਹਿਬਾਂ ਦਾ ਜਲਪ ਭੱਟ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ। ਭੱਟ ਜਲਪ ਦੋਵੇਂ ਉਹਦੇ ਨਾਂ ਹਨ। 11ਵਾਂ ਸਵਈਆ ਜੋ ਉਹਦੀ ਆਪਾਂ ਵਿਚਾਰ ਕਰਨੀ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1394 ਤੇ ਸ਼ੋਭਾਇਮਾਨ ਹੈ। ਇਹਦੇ ਵਿੱਚ ਭਗਤ ਜੀ ਨੇ, ਭੱਟ ਸਾਹਿਬਾਨ ਨੇ, ਮਾਫ ਕਰਨਾ, ਭੱਟ ਸਾਹਿਬਾਨ ਜੀ ਨੇ ਸਤਿਗੁਰਾਂ ਦੀ ਸਿਫਤ ਕਰਦਿਆਂ ਇਸ ਗੱਲ ਨੂੰ ਬਿਆਨ ਕੀਤਾ ਹੈ ਕਿ ਉਹਨਾਂ ਮਨੁੱਖਾਂ ਦੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ, ਕੋਈ ਭੁੱਖ ਨਹੀਂ। ਉਹਨਾਂ ਨੂੰ ਕੰਗਾਲ ਨਹੀਂ ਆਖਿਆ ਜਾ ਸਕਦਾ ਜਿਹੜੇ ਸਤਿਗੁਰੂ ਅਮਰਦਾਸ ਸਾਹਿਬ ਜੀ ਨੂੰ ਪੂਜਦੇ ਨੇ, ਉਹਨਾਂ ਦੀ ਸੇਵਾ ਵਿੱਚ ਜੁੜੇ ਨੇ। ਇਹ ਗੱਲ ਕਿਉਂ ਆਖੀ ਜੀ? ਆਨੰਦ ਸਾਹਿਬ 'ਚ ਅਸੀਂ ਪੜ੍ਹਿਆ ਹੈ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਇੱਥੇ ਉਹਨਾਂ ਸ਼ਬਦ ਵਰਤੇ ਨੇ, ਤੇ ਨਰ ਦੁੱਖ ਨਹਿ ਭੁੱਖ, ਤੇ ਨਰ ਨਿਰਧਨ ਨੋ ਕਹੀਐ। ਵੀ ਐ ਦੁਨੀਆ ਦੇ ਲੋਕੋ, ਉਹਨਾਂ ਮਨੁੱਖਾਂ ਨੂੰ ਕੋਈ ਕੰਗਾਲ ਨਾ ਆਖੇ, ਉਹਨਾਂ ਮਨੁੱਖਾਂ ਨੂੰ ਕੋਈ ਦੁੱਖ ਨਹੀਂ ਪੈਂਦਾ, ਉਹਨਾਂ ਮਨੁੱਖਾਂ ਨੂੰ ਭੁੱਖ ਨਹੀਂ ਵਿਆਪਦੀ, ਜਿਹੜੇ ਸਤਿਗੁਰੂ ਅਮਰਦਾਸ ਸਾਹਿਬ ਜੀ ਨੂੰ ਪੂਜਦੇ ਨੇ, ਉਹਨਾਂ ਦੀ ਸੇਵਾ ਨੂੰ ਸਮਰਪਿਤ ਹਨ। ਮੈਂ ਪਹਿਲਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਉਹਨਾਂ ਦੀ ਬਾਣੀ ਨੂੰ ਪੜ੍ਹਦੇ ਨੇ, ਬਾਣੀ ਨੂੰ ਵਾਚਦੇ ਨੇ, ਉਹਨਾਂ ਦਾ ਜੀਵਨ ਪੜ੍ਹ ਕੇ ਜੀਵਨ ਦੇ ਰਾਹੀਂ ਉਹਨਾਂ ਦੇ ਦੀਦਾਰ ਕਰਦੇ ਨੇ। ਗੁਰੂ ਦਰਸ਼ਨ ਕੀ ਹੈ ਜੀ? ਸਿੱਖ ਅਸੀਂ ਤਾਂ ਕਹਾਵਾਂਗੇ ਜਦੋਂ ਸਾਡੇ ਸਿਰਹਾਣਿਆਂ ਦੇ ਹੇਠਾਂ, ਸਾਡੇ ਸਿਰਹਾਣੇ ਸਿੱਖ ਇਤਿਹਾਸ ਦੇ ਕਿਤਾਬਚੇ ਹੋਣਗੇ। ਅਸੀਂ ਆਪਣੇ ਆਪ ਨੂੰ ਸਿੱਖ ਆਖਿਆ, ਕਈਆਂ ਨੂੰ 10 ਗੁਰੂਆਂ ਦੇ ਨਾਂ ਨਹੀਂ ਆਉਂਦੇ, 5 ਪਿਆਰਿਆਂ ਦੇ ਨਾਂ ਨਹੀਂ ਜਾਣਦੇ, 4 ਸਾਹਿਬਜ਼ਾਦਿਆਂ ਦੇ ਨਾਂ ਸਾਨੂੰ ਯਾਦ ਨਹੀਂ, ਚੇਤੇ ਨਹੀਂ, 5 ਤਖਤ ਸਾਨੂੰ ਚੇਤੇ ਨਹੀਂ, ਸਾਡੇ ਤਖਤਾਂ ਦੀ ਮਹਾਨਤਾ ਕੀ ਹੈ ਇਹ ਵੀ ਅਸੀਂ ਨਹੀਂ ਜਾਣਦੇ। ਗੁਰੂ ਘਰ ਕਿਉਂ ਆਉਣਾ ਹੈ, ਕਾਹਦੇ ਵਾਸਤੇ ਹੈ, ਗੁਰੂ ਘਰ ਵਿੱਚ ਲੱਗੇ ਨਿਸ਼ਾਨਾਂ ਦੀ ਕੀ ਮਹਾਨਤਾ ਹੈ, ਨਿਸ਼ਾਨ ਸਾਹਿਬ ਕਿਉਂ ਲਾਏ ਗਏ, ਇਹਨਾਂ ਦੀ ਜਾਣਕਾਰੀ ਲੈਣਾ ਗੁਰੂ ਦੇ ਦਰਸ਼ਨ ਨੇ। ਨਹੀਂ ਤੇ ਮੱਥਾ ਤੇ ਅੰਨ ਮਤੀਏ ਅੰਨ ਧਰਮੀ ਵੀ ਸਾਡੇ ਦੁਆਰਿਆਂ ਤੇ ਟੇਕ ਰਹੇ ਨੇ, ਆ ਕੇ ਮੱਥਾ ਟੇਕ ਕੇ ਚਲੇ ਜਾਂਦੇ ਨੇ। ਸਿੱਖ ਨੇ ਜਦੋਂ ਗੁਰੂ ਕੋਲ ਆਉਣਾ ਹੈ, ਗੁਰੂ ਸ਼ਬਦ ਨੂੰ ਵਾਚਣਾ ਹੈ, ਤੇ ਸਤਿਗੁਰਾਂ ਆਖਿਆ ਸ਼ਬਦ ਨੂੰ ਪੜਚੋਲਣਾ, ਸ਼ਬਦ ਦੀ ਵਿਚਾਰ ਕਰਨਾ ਹੀ ਮੈਨੂੰ ਮਿਲਣਾ ਹੈ। ਜਿਹੜਾ ਰੱਬ ਨੂੰ ਮਿਲਣਾ ਚਾਹੁੰਦਾ ਹੈ, ਜੋ ਪ੍ਰਭ ਕੋ ਮਿਲਬੋ ਚਾਹੈ, ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਸ਼ਬਦ ਦੇ ਵਿੱਚੋਂ ਖੋਜ ਕਰੇ, ਖੋਜਿਆ ਪ੍ਰਾਪਤ ਹੋਣਾ। ਜਿਹਨੇ ਖੋਜ ਹੀ ਨਹੀਂ ਕੀਤੀ ਪ੍ਰਾਪਤ ਕਿਵੇਂ ਕਰੇਗਾ? ਦੁਨੀਆ ਦਾ ਹਰ ਪਦਾਰਥ, ਦੁਨੀਆ ਦੀ ਹਰ ਚੀਜ਼ ਸਾਨੂੰ ਖੋਜ ਨਾਲ ਮਿਲੀ, ਮੁਸ਼ੱਕਤ ਨਾਲ ਮਿਲੀ, ਪਰ ਧਰਮ ਦੇ ਖਿੱਤੇ ਤੇ ਮਿਹਨਤ ਕੀਤੀ ਨਹੀਂ ਗਈ। ਧਰਮ ਦੀ ਜ਼ਿੰਦਗੀ ਜਿਉਣ ਵਾਲਾ ਚਾਹੁੰਦਾ ਹੈ ਵੀ ਮੈਂ ਧਰਮੀ ਤੇ ਬਣ ਗਿਆ, ਧਰਮ ਦੇ ਚਿੰਨ੍ਹ ਪਹਿਨ ਲਏ ਨੇ, ਆਪਾਂ ਪਾਠੀ ਸਿੰਘਾਂ ਨੂੰ ਭੇਟਾ ਦੇ ਕੇ ਪਾਠ ਕਰਾ ਦਈਏ ਤੇ ਧਰਮ ਦਾ ਸਾਰਾ ਫਲ ਸਾਨੂੰ ਮਿਲ ਜਾਏ। ਅਸੀਂ ਸਤਿਗੁਰਾਂ ਦੀ ਵਰਤੋਂ ਕਰ ਰਹੇ ਹਾਂ ਵੀ ਆਹ ਕੰਮ ਕਰਨਾ, ਬਰਸੀ ਸੀ ਸੁਖਮਨੀ ਸਾਹਿਬ ਕਰਾ ਦਿਓ। ਗੁਰੂ ਕੋਲ ਆਏ, ਗੁਰੂ ਤੋਂ ਪ੍ਰਾਪਤ ਤੇ ਕੁਝ ਕੀਤਾ ਹੀ ਨਹੀਂ। ਅਖੰਡ ਪਾਠ ਸਹਿਜ ਪਾਠ ਕਰਾ ਦਿਓ ਵੀ ਇਹ ਕੰਮ ਅੜਿਆ, ਇਹਦੇ ਵਾਸਤੇ ਕਰਾਉਣਾ ਹੈ। ਅਰਦਾਸ ਵੀ ਅਸੀਂ ਇਸੇ ਲਈ ਕਰਾਈ ਜੀ, ਆਹ ਕੰਮ ਕਾਜ ਮੇਰਾ ਪੂਰਾ ਹੋ ਜਾਏ, ਇਹਦੇ ਲਈ ਅਰਦਾਸ ਕਰਾਈ ਜਾ ਰਹੀ ਹੈ।
ਸਤਿਗੁਰਾਂ ਆਖਿਆ, ਚੇਤੇ ਰੱਖੀਂ, ਗੁਰੂ ਨੂੰ ਜਦੋਂ ਤੂੰ ਗਾਵੇਂ, ਗੁਰੂ ਨੂੰ ਜਦੋਂ ਤੂੰ ਪੜ੍ਹੇ, ਗੁਰੂ ਦਾ ਨਾਮ ਤੂੰ ਜਦੋਂ ਜਪੇ, ਗੁਰੂ ਦੀ ਆਰਾਧਨਾ ਤੂੰ ਜਦੋਂ ਕਰੇ, ਗੁਰੂ ਦਾ ਚਿੰਤਨ ਜਦੋਂ ਤੂੰ ਕਰੇ, ਤੇ ਤੇਰਾ ਮਕਸਦ ਗੁਰੂ ਦੀ ਪ੍ਰਾਪਤੀ ਹੋਵੇ ਦਾਤਾ। ਵੀ ਪਹਿਲੋਂ ਤੇ ਮੈਨੂੰ ਗੁਰੂ ਦਾ ਮਿਲਾਪ ਦੇ, ਗੁਰੂ ਦੇ ਕੋਲ ਜਦੋਂ ਤੇਰੀ ਪਹੁੰਚ ਬਣਦਾ ਹੈ, ਤੈਨੂੰ ਗੁਰੂ ਨਾਲ ਗੱਲਾਂ ਕਰਨੀਆਂ ਆ ਜਾਣ, ਫਿਰ ਅੰਦਰੋਂ ਗੁਰੂ ਨੂੰ ਆਖੀਂ ਵੀ ਉਹਨੂੰ ਮੈਨੂੰ ਰੱਬ ਨਾਲ ਮਿਲਾ। ਰੱਬ ਨਾਲ ਗੁਰੂ ਨੇ ਮਿਲਾਉਣਾ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਅਕਾਲ ਪੁਰਖ ਮਿਲਦਾ ਹੈ। ਇਸ ਗੱਲ ਨੂੰ ਬੜਾ ਦੁਹਰਾਇਆ ਗਿਆ ਗੁਰਬਾਣੀ 'ਚ। ਕਿਰਪਾ ਗੁਰੂ ਨੇ ਕਰਨੀ ਹੈ। ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਨੇ, ਕੀਤੀ ਜਿਨ੍ਹਾਂ ਤੇ ਉਹਨੇ ਕਿਰਪਾ, ਉਹਨਾਂ ਨੂੰ ਮਿਲ ਗਿਆ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਗੁਰ ਕਿਰਪਾ, ਗੁਰ ਕਿਰਪਾ, ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਹੋਇਆ ਕੀ ਜੀ? ਉਹ ਮਿਲ ਗਿਆ ਪਰਮੇਸ਼ਰ ਨਾਲ ਜਿਹਦੇ ਤੇ ਗੁਰੂ ਕਿਰਪਾ ਹੋ ਗਈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਉਹ ਮਿਲ ਗਿਆ ਇਸ ਤਰ੍ਹਾਂ ਜਿਵੇਂ ਪਾਣੀ ਵਿੱਚ ਪਾਣੀ ਦੀਆਂ ਲਹਿਰਾਂ, ਜਿਵੇਂ ਪਾਣੀ ਵਿੱਚ ਪਾਣੀ ਸਮਾ ਜਾਂਦਾ ਹੈ। ਤੇ ਜਿਹੜਾ ਮਿਲਿਆ ਉਹਦੀ ਗੱਲ ਸਤਿਗੁਰੂ ਅਮਰਦਾਸ ਸਾਹਿਬ ਜੀ ਦੀ ਸਿਫਤ ਵਿੱਚ ਉਚਾਰਨ ਕੀਤੇ, ਸਵਈਆਂ ਵਿੱਚ ਭੱਟਾਂ ਨੇ ਕੀਤੀ। ਕਹਿਣ ਲੱਗੇ, ਉਹਨੂੰ ਨਾ ਕੰਗਾਲ ਆਖਿਓ, ਉਹਨੂੰ ਦੁਖੀ ਨਾ ਆਖਿਓ, ਉਹ ਭੁੱਖਾ ਨਹੀਂ, ਉਹਦੇ ਕੋਲ ਤੇ ਬੜੀਆਂ ਦੌਲਤਾਂ ਨੇ, ਨਾਮ ਦਾ ਧਨ ਹੈ। ਇਹ ਗੱਲ ਭਗਤ ਰਵਿਦਾਸ ਸਾਹਿਬ ਜੀ ਨੇ ਆਖੀ ਸੀ ਪਾਰਸ ਦੇਣ ਵਾਲੇ ਨੂੰ। ਉਹਨੇ ਵੇਖਿਆ ਵੀ ਐਡਾ ਇਹਦਾ ਨਾਮਣਾ, ਲੋਕ ਮੱਥਾ ਟੇਕਣ ਆਉਂਦੇ ਨੇ, ਛੋਟੀ ਜਾਤ ਵਿੱਚੋਂ ਉਘੜਿਆ, ਲੋਕਾਂ ਦਾ ਸੀਸ ਝੁਕਦਾ ਹੈ, ਪਰ ਇਹ ਤੇ ਅਜੇ ਵੀ ਜੁੱਤੀਆਂ ਕੱਢ ਰਹੇ ਨੇ, ਝੌਂਪੜੀ ਤੇ ਇਹਨਾਂ ਦੀ ਟੁੱਟੀ ਪਈ ਹੈ। ਉਹਨੇ ਆਖਿਆ, ਭਗਤ ਜੀ, ਆਹ ਪਾਰਸ ਹੈ ਮੇਰੇ ਕੋਲ, ਸਾਨੂੰ ਤੇ ਚਾਅ ਚੜ੍ਹ ਜਾਂਦਾ ਨਾ, ਥੋੜ੍ਹੀ ਜਿਹੀ ਕੋਈ ਮਾਇਆ ਦੇ ਦੇ, ਧਨ ਦੇ ਦੇ, ਇਹ ਵਧੀਆ। ਅਸੀਂ ਤੇ ਮੰਗਿਆ ਵੀ ਵੀ ਸਾਨੂੰ ਧਨ ਮਿਲੇ, ਖੁਸ਼ ਹੋ ਗਏ ਅਸੀਂ। ਕਿਸੇ ਦੇ ਘਰ ਪਾਠ ਕੀਤਾ, ਜਿੰਨੀ ਭੇਟਾ ਸੀ, ਭੇਟਾ ਤੋਂ ਵੱਧ ਰੁਪਏ ਕੋਈ 500 ਮਿਲ ਗਿਆ ਤਾਂ ਵੀ ਸਾਨੂੰ ਚਾਅ ਚੜ੍ਹ ਗਿਆ ਵੀ ਇਹਨੇ ਵੱਧ ਭੇਟਾ ਦਿੱਤੀ, ਅਸੀਂ ਬੜੇ ਉਹਦੇ ਗੁਣ ਗਾਏ।
ਪਰ ਗੁਰਬਾਣੀ ਕਹਿੰਦੀ ਇਸ ਮਾਇਆ ਨਾਲ ਸੱਚਾ ਭਗਤ ਨਹੀਂ ਪਤੀਜਦਾ, ਉਹਨੂੰ ਨਹੀਂ ਚਾਅ ਚੜ੍ਹਦਾ। ਤੇਰੀ ਜ਼ਿੰਦਗੀ ਮਲੀਨ ਹੋ ਸਕਦੀ ਹੈ। ਅਸੀਂ ਕਰ ਰਹੇ ਹਾਂ ਜੀ। ਗੁਰੂ ਸਾਹਿਬ ਆਖਿਆ ਸੀ ਨਿਗੁਰੇ ਦੇ ਹੱਥੋਂ ਭੋਜਨ ਨਹੀਂ ਛਕਣਾ। ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ, ਉਹਦਾ ਨਾਂ ਲੈਣਾ ਵੀ ਬੁਰਾ ਹੈ। ਪਰ ਅਮੀਰ ਧਨਾਢ ਹੋਵੇ, 2 ਨੰਬਰ ਦਾ ਧੰਦਾ ਕਰਦਾ ਹੋਵੇ, ਉਹ ਸਾਨੂੰ ਬੁਲਾਏ ਆਪਣੇ ਘਰ, ਅਸੀਂ ਚਾਅ ਨਾਲ ਗਏ। ਉਹਨੇ ਆਖਿਆ ਵੀ ਸਫਲਤਾ ਮਿਲ ਜੇ, ਮੈਂ ਇਹਨਾਂ ਮਾੜੇ ਕੰਮਾਂ 'ਚ ਮੈਂ ਫਸਾਂ ਨਾ, ਧਨ ਤੇ ਮਾੜੇ ਕੰਮਾਂ ਨਾਲ ਕਮਾਇਆ, ਪਰ ਮੇਰੇ 'ਤੇ ਕੋਈ ਆਂਚ ਨਾ ਆਏ, ਇਹ ਅਰਦਾਸ ਕਰ ਦਿਓ। ਕਰ ਦਿੱਤੀ ਅਸੀਂ ਧਨ ਲੈ ਕੇ। ਉਹ ਭਗਤ ਜੀ ਨੂੰ ਕਹਿੰਦਾ, ਪਾਰਸ ਹੈ, ਜਿਹੜੀ ਚੀਜ਼ ਨਾਲ ਸੁਹਾਓਗੇ ਸੋਨਾ ਬਣਦਾ ਹੈਗਾ, ਥੋੜ੍ਹੇ ਸਮੇਂ 'ਚ ਤੁਹਾਡੀ ਝੌਂਪੜੀ ਨਹੀਂ ਵੱਡੇ ਮਹਿਲ ਦੇ ਮਾਲਕ ਬਣ ਜਾਓਗੇ। ਭਗਤ ਜੀ ਨੇ ਆਖਿਆ ਰੱਖ ਦੇ। ਕਹਿੰਦਾ ਮੈਂ ਭੇਟਾ ਕਰਨਾ। ਕਹਿਣ ਲੱਗੇ ਭੇਟਾ ਕੀਤੀ ਚੀਜ਼ ਨਹੀਂ ਮੋੜਦੇ, ਪਰ ਸਾਨੂੰ ਐਡੀ ਲੋੜ ਨਹੀਂ ਇਹਦੀ, ਅਸੀਂ ਉਹਦੇ ਰੰਗ ਵਿੱਚ ਠੀਕ ਹਾਂ, ਸਾਨੂੰ ਇਹ ਝੌਂਪੜੀ ਮਹਿਲ ਨਾਲੋਂ ਵੱਡੀ ਲੱਗਦੀ ਹੈ। ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹੈ ਜਿਤ ਹਰ ਬਿਸਰਾਏ। ਨਹੀਂ ਚਾਹੀਦਾ ਮੈਨੂੰ ਕੁਝ ਹੋਰ। ਚਲਾ ਗਿਆ ਪਾਰਸ ਰੱਖ ਕੇ। ਲੰਮਾ ਸਮਾਂ ਲੰਘ ਗਿਆ, ਵਾਪਸ ਆਇਆ। ਉਹ ਪਾਰਸ ਉੱਥੇ ਪਿਆ ਪਿਆ ਮਿੱਟੀ ਨਾਲ ਲਿਬੜ ਗਿਆ। ਉਸੇ ਤਰ੍ਹਾਂ ਝੌਂਪੜੀ ਵਿੱਚ ਰੱਬ ਦੇ ਗੁਣ ਗਾਉਂਦਿਆਂ ਭਗਤ ਜੀ ਆਪਣਾ ਧੰਦਾ ਕਰ ਰਹੇ ਨੇ, ਜੁੱਤੀਆਂ ਗੰਢ ਰਹੇ ਹਨ। ਉੱਚੀ ਉੱਚੀ ਰੱਬ ਦੇ ਸਨਮੁਖ ਉਹਦੀ ਸਿਫਤ ਵਿੱਚ ਗਾ ਰਹੇ ਨੇ ਵੀ ਮੈਨੂੰ ਤੇ ਜੁੱਤੀਆਂ ਵੀ ਨਹੀਂ ਆਉਂਦੀਆਂ, ਇਹ ਤੇ ਧੰਦਾ ਲਾਇਆ, ਤੂੰ ਥੋੜ੍ਹਾ ਬਹੁਤਾ ਕਰ ਲੈਨਾ, ਪਰ ਇਹ ਕਰਕੇ ਮੈਂ ਤੇ ਆਪਣੇ ਅੰਦਰਲੇ ਨੂੰ ਸਿਉਂ ਰਿਹਾ, ਤੇਰੇ ਨਾਲ ਜੋੜ ਲਿਆ। ਸਿਮਰਟਾ ਗਾਂਠ ਨ ਜਨਈ, ਲੋਕ ਗਠਾਵੈ ਪਨਹੀ। ਇਹ ਲੋਕ ਆਉਂਦੇ ਨੇ, ਔਰ ਨਹੀਂ ਜਿ ਰੂਪੋ ਨਹੀਂ, ਔਰ ਨਹੀਂ ਜੇ ਤੋਪੋ ਨਹੀਂ ਰਾਂਬੀ ਥਾਉ ਰੂਪੋ। ਲੋਕ ਗੰਠ ਗੰਠ ਖਰਾ ਬਿਗੁਚਾ, ਹਉ ਬਿਨ ਗਾਂਠੇ ਜਾਏ ਪਹੁੰਚਾ। ਬੜੇ ਵਜਦ ਵਿੱਚ ਗਾ ਰਹੇ ਸਨ। ਉਹ ਬਹਿ ਗਿਆ ਕੋਲ, ਸੁਣਦਾ ਰਿਹਾ। ਜਦੋਂ ਭਗਤ ਜੀ ਇਹਦੇ ਵੱਲ ਧਿਆਨ ਦਿੰਦੇ ਨੇ, ਇਹਦਾ ਹਾਲ ਚਾਲ ਪੁੱਛਦੇ ਨੇ ਤੇ ਕਹਿੰਦਾ, ਭਗਤ ਜੀ ਤੁਹਾਨੂੰ ਮੈਂ ਪਾਰਸ ਦੇ ਗਿਆ ਸਾਂ, ਕਹਿਣ ਲੱਗੇ, ਜਿੱਥੇ ਰੱਖਿਆ ਉੱਥੇ ਵੇਖ ਪਿਆ ਹੋਵੇਗਾ। ਵੇਖਿਆ ਉੱਥੇ ਹੀ ਪਿਆ ਸੀ। ਫਿਰ ਅਗਲਾ ਸਵਾਲ ਕਰਦਾ, ਤੁਸੀਂ ਵਰਤੋਂ ਨਹੀਂ ਕੀਤੀ, ਤੁਹਾਡੀ ਤੇ ਉਹੀ ਚੌਂਕੜੀ, ਇਹਦੇ ਨਾਲ ਤੇ ਬੜੀ ਛੇਤੀ ਮਾਲਾ ਮਾਲ ਹੋ ਜਾਈਦਾ। ਭਗਤ ਜੀ ਹੱਸੇ, ਹੱਸ ਕੇ ਕਹਿਣ ਲੱਗੇ, ਜਿਹੜਾ ਮਾਲਾ ਮਾਲ ਮੈਨੂੰ ਰੱਬ ਨੇ ਕੀਤਾ ਹੈ, ਸੱਜਣਾ ਚੇਤੇ ਰੱਖ, ਤੂੰ ਉਦੋਂ ਵੱਡਾ ਮਾਲਾ ਮਾਲ ਮੈਨੂੰ ਨਹੀਂ ਕਰ ਸਕਦਾ। ਅਸੀਂ ਮਾਲਾ ਮਾਲ ਕਿਵੇਂ ਹੋਏ ਜੀ? ਬਹੁਤ ਜ਼ਿਆਦਾ ਧਨ ਆ ਜਾਏ, ਚੰਗੇ ਮਹਿਲ ਹੋਣ ਸਾਡੇ ਕੋਲ, ਅਸੀਂ ਆਖਿਆ ਵੀ ਬੜਾ ਕੁਝ ਆ ਗਿਆ ਜੀ, ਫਲਾਣਾ ਤੇ ਮਾਲਾ ਮਾਲ ਹੋ ਗਿਆ ਜੀ, ਬਹੁਤ ਧਨ ਹੈ ਉਹਦੇ ਕੋਲ, ਇੰਨੀਆਂ ਗੱਡੀਆਂ। ਅੱਜ ਚਾਰੇ ਪਾਸੇ ਅੰਬਾਨੀ ਅਡਾਨੀ ਇਹਨਾਂ ਵੱਡੇ ਲੋਕਾਂ ਦੇ ਕਿੱਸੇ ਨੇ ਵੀ ਇਹਨਾਂ ਕੋਲ ਤੇ ਬੜਾ ਧਨ ਹੈ, ਪਰ ਕਿਤੇ ਉਹਨਾਂ ਨੂੰ ਜ਼ਿੰਦਗੀ ਬਾਰੇ ਪੁੱਛ ਕੇ ਵੇਖਿਓ ਵੀ ਸ਼ਾਂਤੀ, ਆਤਮਿਕ ਟਿਕਾਅ ਉਹਨਾਂ ਕੋਲ ਕਿੰਨਾ, ਬਿਲਕੁਲ ਵੀ ਨਹੀਂ ਹੋਣਾ। ਸਤਿਗੁਰੂ ਰਾਮਦਾਸ ਸਾਹਿਬ ਜੀ ਨੂੰ ਸਵਾਲ ਕੀਤਾ ਸੀ ਕਿਸੇ ਨੇ ਵੀ ਦੁਨੀਆ ਦਾ ਸਾਰਿਆਂ ਤੋਂ ਅਮੀਰ ਵਿਅਕਤੀ ਕੌਣ ਹੈ? ਸਤਿਗੁਰਾਂ ਇੱਕੋ ਸ਼ਬਦ ਦੇ ਵਿੱਚ ਉੱਤਰ ਦਿੱਤਾ ਸੀ ਵੀ ਜਿਹਦੇ ਕੋਲ ਸੰਤੋਖ ਦੀ ਦੌਲਤ ਹੋਵੇ, ਅਸੀਂ ਉਹਨੂੰ ਮੰਨਦੇ ਹਾਂ ਦੁਨੀਆ ਦਾ ਅਮੀਰ ਵਿਅਕਤੀ। ਦੁਨੀਆ ਦੇ ਧਨ ਨਾਲ ਕੋਈ ਅਮੀਰ ਨਹੀਂ ਬਣਦਾ। ਦੁਨੀਆ ਦੇ ਧਨ ਦੀ ਗੱਲ ਕਰਦੇ ਹਾਂ ਤੇ ਬਾਪੂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਵੀ ਸੱਜਣਾ, ਇਹਨੇ ਨਹੀਂ ਰੱਜਣਾ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨ੍ਹਾਂ ਪੁਰੀਆਂ ਭਾਰ, ਤਿੰਨਾਂ ਪੁਰੀਆਂ ਦਾ ਧਨ ਇਹਨੂੰ ਦੇ ਦੇ, ਧਨ ਦੇ ਅੱਗੇ ਅੰਬਾਰ ਲੱਗ ਜਾਣ, ਜੇ ਸੰਤੋਖ ਨਹੀਂ ਤੇ ਇਹ ਭੁੱਖਾ ਹੀ ਰਹੇਗਾ। ਪੰਜਵੇਂ ਪਾਤਸ਼ਾਹ ਨੂੰ ਪੁੱਛਿਆ, ਕਹਿੰਦੇ ਨਹੀਂ ਰੱਜਦਾ ਇਹ ਤੇ ਸਹਸ ਖੱਟੇ ਲੱਖ ਕੋਟ ਧਾਵੈ, ਤ੍ਰਿਪਤ ਨਾ ਆਵੈ, ਮਾਇਆ ਪਾਛੈ ਪਾਵੈ, ਅਨਕ ਭੋਗ ਵਿਖਿਆ ਕੇ ਕਰੈ, ਨਹ ਤ੍ਰਿਪਤ ਆਵੈ, ਖੱਪ ਖੱਪ ਮਰੈ। ਇੱਥੇ ਵੀ ਉਹਨਾਂ ਆਖਿਆ ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਭਗਤ ਜੀ ਕਹਿਣ ਲੱਗੇ, ਇਹ ਦੌਲਤ ਨਹੀਂ ਚਾਹੀਦੀ ਸਾਨੂੰ, ਉਹਨੇ ਨਾਮ ਦਾ ਧਨ ਦਿੱਤਾ ਹੈ। ਉਹ ਧਨ ਜਿਹੜਾ ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰਾ ਸਤਿਗੁਰ ਦੀਆ ਦਿਖਾਏ। ਇਹ ਤੇ ਪੂਰੇ ਗੁਰੂ ਨੇ ਸਾਨੂੰ ਸਮਝਾਇਆ। ਇੱਥੇ ਭਗਤ ਸਾਹਿਬ ਜਦੋਂ ਉਹਨੂੰ ਇਸ ਤਰ੍ਹਾਂ ਪੇਸ਼ ਆਉਂਦੇ ਨੇ, ਉਹ ਚਰਨਾਂ ਤੇ ਡਿੱਗਾ, ਕਹਿਣ ਲੱਗਾ, ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਇੰਨੇ ਸਬਰ ਦੇ, ਇੰਨੇ ਸਿਦਕ ਦੇ ਮਾਲਕ ਹੋ।
ਤੇ ਭੱਟ ਜੱਲ ਜੀ ਕਹਿੰਦੇ ਨੇ ਰੱਬੀ ਸਿਫਤ ਵਿੱਚ, ਤੀਜੇ ਪਾਤਸ਼ਾਹ ਦੀ ਸਿਫਤ 'ਚ ਕਹਿਣ ਲੱਗੇ, ਉਹਨੂੰ ਕੰਗਾਲ ਨਾ ਆਖਿਓ, ਉਹਨਾਂ ਮਨੁੱਖਾਂ ਨੂੰ ਕਦੇ ਨਾ ਆਖਿਓ, ਤੇ ਨਰ ਦੁੱਖ ਨਾ ਭੁੱਖ ਤੇ ਨਰ ਨਿਧਾਨੋ ਕਹੀਐ। ਉਹਨਾਂ ਮਨੁੱਖਾਂ ਨੂੰ ਨਾ ਕੋਈ ਦੁੱਖ ਹੈ, ਨਾ ਕੋਈ ਭੁੱਖ ਹੈ, ਮਨੁੱਖ ਕੰਗਾਲ ਨਹੀਂ ਕਹੇ ਜਾ ਸਕਦੇ। ਅੱਗੇ ਕਹਿੰਦੇ ਨੇ ਇੱਥੇ ਹੀ ਬਸ ਨਹੀਂ, ਤੇ ਨਰ ਸੋਕ ਨਹੁ ਹੋਵੈ ਤੇ ਨਰ ਸੇ ਅੰਤ ਨ ਲਹੀਐ। ਉਹਨਾਂ ਮਨੁੱਖਾਂ ਨੂੰ ਕੋਈ ਚਿੰਤਾ ਨਹੀਂ ਵਿਆਪਦੀ, ਉਹ ਮਨੁੱਖ ਅਜਿਹੇ ਹਨ ਕਿ ਉਹਨਾਂ ਦਾ ਅੰਤ ਪਾਇਆ ਨਹੀਂ ਜਾ ਸਕਦਾ, ਉਹਨਾਂ ਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂ? ਕਿਉਂਕਿ ਮਾਲਕ ਦੀ ਰਜ਼ਾ ਵਿੱਚ ਜ਼ਿੰਦਗੀ ਜਿਉਂਦੇ ਨੇ, ਰੱਬੀ ਰਜ਼ਾ ਵਿੱਚੋਂ ਹਰ ਸਮੇਂ ਖੁਸ਼ ਰਹਿੰਦੇ ਹਨ। ਤੇ ਨਰ ਸੇਵ ਨਹੁ ਕਰੈ ਤੇ ਨਰ ਸਹਿਸ ਸਮੱਪੈ। ਕਹਿਣ ਲੱਗੇ ਉਹ ਕਿਸੇ ਦੀ ਮੁਥਾਜੀ ਨਹੀਂ ਕਰਦੇ ਉਹ ਮਨੁੱਖ। ਉਹ ਮਨੁੱਖ ਤਾਂ ਆਪ ਸੈਂਕੜੇ ਹਜ਼ਾਰਾਂ ਪਦਾਰਥ ਹੋਰਨਾਂ ਮਨੁੱਖਾਂ ਨੂੰ ਦਿੰਦੇ ਨੇ। ਭਾਵ ਕਿ ਜਿਹੜਾ ਨਾਮੀ ਹੈ ਉਹ ਤੇ ਦੇਣ ਦੀ ਸਮਰੱਥਾ ਰੱਖਦਾ ਹੈ, ਹੱਥੋਂ ਦੇ ਕੇ ਭਲਾ ਮਨਾਉਂਦਾ ਹੈ। ਜਪਣ ਵਾਲਾ ਜਿਹੜਾ ਹੈ, ਚਿੰਤਨ ਕਰਨ ਵਾਲਾ ਜਿਹੜਾ ਰੱਬ ਨਾਲ ਜੁੜਿਆ ਵਿਅਕਤੀ, ਉਹ ਤੇ ਵੰਡਦਾ ਹੈ, ਉਹ ਤੇ ਮੰਗਦਾ ਨਹੀਂ। ਉਹ ਤੇ ਜਿੰਨਾ ਹੈ ਉਹਦੇ ਵਿੱਚ ਸ਼ੁਕਰਾਨਾ ਕਰਦਾ ਹੈ ਤੇ ਆਪਣੇ ਕੋਲੋਂ ਦੇ ਕੇ ਖੁਸ਼ ਹੁੰਦਾ ਹੈ। ਪਰ ਅੱਜ ਨਹੀਂ ਇਸ ਤਰ੍ਹਾਂ, ਅੱਜ ਤੇ ਧਰਮੀ ਬਾਣਿਆਂ ਵਿੱਚ ਮੰਗਿਆ ਜਾ ਰਿਹਾ ਹੈ। ਧਨ ਦੀ ਇਕੱਤਰਤਾ ਦੀ ਹੋੜ ਲੱਗੀ ਹੈ, ਰੱਬ ਵਾਲੇ ਪਾਸੇ ਨਹੀਂ ਜੋੜਿਆ ਜਾ ਰਿਹਾ। ਤੇ ਨਰ ਦੁਲੀਚੈ ਬਹਿ ਤੇ ਨਰ ਉਥੱਪ ਬਿਥੱਪੈ। ਭਗਤ ਜੀ ਕਹਿੰਦੇ ਨੇ ਉਹਨਾਂ ਦੇ ਕੋਲ ਸ਼ੁਭ ਗੁਣ ਨੇ। ਉਹ ਮਨੁੱਖ ਜਿਹੜੇ ਨੇ ਉਹਨਾਂ ਨੂੰ ਚੰਗੇ ਤਖਤ ਮਿਲਦੇ ਨੇ, ਗਲੀਚਿਆਂ ਤੇ ਬੈਠਦੇ ਨੇ, ਭਾਵ ਕਿ ਰਾਜ ਭਾਗ ਮਾਣਦੇ ਹਨ। ਉਹ ਮਨੁੱਖ ਔਗਣਾਂ ਨੂੰ ਹਿਰਦੇ ਵਿੱਚੋਂ ਪੁੱਟ ਕੇ ਸ਼ੁਭ ਗੁਣਾਂ ਨੂੰ ਹਿਰਦੇ ਵਿੱਚ ਟਿਕਾਉਂਦੇ ਨੇ। ਅਸੀਂ ਜਿਹੜੇ ਆਮ ਲੋਕ ਆ ਨਾ, ਗੁਰਬਾਣੀ ਕਹਿੰਦੀ ਤੇ ਔਗਣ ਇਕੱਠੇ ਕਰਦੇ ਨੇ। ਭੱਟ ਸਾਹਿਬਾਨ ਕਹਿਣ ਲੱਗੇ ਉਹ ਤੇ ਗੁਣ ਇਕੱਤਰ ਕਰਦੇ ਨੇ। ਲੋਕ ਔਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਸਤਿਗੁਰਾਂ ਆਖਿਆ ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਬਸ ਫਲਾਣੇ ਨੇ ਆਹ ਨਹੀਂ ਕੀਤਾ, ਇੱਥੇ ਆਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ, ਇਹ ਸਾਡੇ ਕੋਲ ਗੱਲਾਂ ਨੇ, ਇਹ ਤੋਂ ਵੱਧ ਅਸੀਂ ਅੱਗੇ ਟੱਪੇ ਹੀ ਨਹੀਂ। ਈਰਖਾ ਦਵੈਤ ਨਿੰਦਿਆ ਚੁਗਲੀ, ਇਹਦੇ ਨਾਲ ਸਾਡਾ ਅੰਦਰਲਾ ਖਚਾ ਖਚ ਭਰਿਆ, ਅੱਗ ਲੱਗੀ ਪਈ ਅੰਦਰ, ਸੜਿਆ ਪਿਆ ਵਿਅਕਤੀ, ਥੋੜ੍ਹਾ ਜਿਹਾ ਛੇੜ ਦਿਓ ਬਸ ਭਾਂਬੜ ਮੱਚ ਜਾਂਦੇ ਨੇ, ਸਹਿਣ ਸ਼ਕਤੀ ਰਹੀ ਨਹੀਂ। ਨਿੱਕੇ ਨਿੱਕੇ ਬੱਚੇ ਇੰਨੇ ਕ੍ਰੋਧੀ ਹੋ ਗਏ ਵੀ ਉਹਨਾਂ ਨੂੰ ਟਿਕਾਣਾ ਸਾਨੂੰ ਮੁਸ਼ਕਲ ਹੋ ਗਿਆ। ਅਸੀਂ ਆਖਿਆ ਵੀ ਬੜੇ ਜਿੱਦੀ ਜੀ, ਇਹ ਤੇ ਨਹੀਂ ਮੰਨਦੇ, ਇਹ ਤੇ ਆਖੇ ਨਹੀਂ ਲੱਗਦੇ। ਕਿਉਂ ਨਹੀਂ ਲੱਗਦੇ? ਜ਼ਿਹਨ 'ਚ ਨਾਮ ਦਾ ਕਿਣਕਾ ਅਸੀਂ ਨਹੀਂ ਪਾਇਆ।
ਉਹਨਾਂ ਦੇ ਕੰਨਾਂ 'ਚ ਮਾਂ ਨੇ ਬਾਣੀ ਨਹੀਂ ਸੁਣਾਈ। ਉਹਨਾਂ ਨੂੰ ਮੂਲ ਮੰਤਰ, ਗੁਰ ਮੰਤਰ, ਜਪਜੀ ਜਾਪ, ਸਵਈਏ, ਚੌਪਈ, ਆਨੰਦ ਸਾਹਿਬ, ਇਹਨਾਂ ਦੀ ਆਦਤ, ਇਹ ਸੁਭਾਅ ਅਸੀਂ ਨਹੀਂ ਬਣਾਇਆ। ਪ੍ਰਿੰਸੀਪਲ ਸਤਬੀਰ ਸਿੰਘ ਕਹਿੰਦੇ ਨੇ, ਸਾਡੀ ਦਾਦੀ ਤੇ ਚਾਹ ਨਹੀਂ ਸੀ ਦਿੰਦੀ ਜਿੰਨਾ ਚਿਰ ਜਪਜੀ ਨਹੀਂ ਸੀ ਪੜ੍ਹਦੇ। ਕਿ ਪੁੱਤ ਜਪਜੀ ਪੜ੍ਹ ਤਾਂ ਮਿਲੇਗੀ ਚਾਹ। ਮੂਲ ਮੰਤਰ ਦੀ ਸੱਤਾ ਨੂੰ ਬਿਆਨ ਇੱਕ ਮੁਸਲਮਾਨ ਰਾਸ਼ਟਰਪਤੀ ਕਰਦਾ ਪਾਕਿਸਤਾਨ ਤੋਂ, ਕਹਿੰਦਾ ਮੇਰੇ ਘਰ 'ਚ ਲੱਗਾ, ਆ ਜਾਓ, ਵੇਖ ਲਓ, ਪੜ੍ਹ ਲਓ। ਕਿ ਮੈਨੂੰ ਨਹੀਂ ਸੀ ਆਉਂਦੀ ਪੜ੍ਹਾਈ, ਮੈਂ ਤੇ ਸਕੂਲੋਂ ਬਾਹਰ ਬਾਹਰ ਰਹਿੰਦਾ ਸਾਂ। ਨਨਕਾਣਾ ਸਾਹਿਬ ਦੇ ਨੇੜੇ ਸੀ ਉਹਦਾ ਸਕੂਲ। ਕਹਿੰਦਾ ਇੱਕ ਦਿਨ ਉੱਥੋਂ ਦੇ ਗ੍ਰੰਥੀ ਸਿੰਘ ਨੇ ਵੇਖਿਆ, ਮੈਨੂੰ ਪੁੱਛ ਲਿਆ ਤੇ ਮੈਂ ਆਖਿਆ ਵੀ ਆਹ ਗੱਲ ਏ। ਉਹਨੇ ਆਖਿਆ ਵੀ ਆਹ ਲੈ ਜਾ ਮੰਤਰ, ਇਹ ਪੜ੍ਹ ਤੇ ਸਕੂਲੇ ਜਾਇਆ ਕਰ, ਸਾਰਿਆਂ ਤੋਂ ਟੌਪ ਆਏਗਾ। ਉਹ ਕਹਿੰਦਾ ਗੁਰਸਿੱਖੋ, ਤੁਹਾਡੇ ਮੂਲ ਮੰਤਰ ਨੇ ਮੈਨੂੰ ਰਾਸ਼ਟਰਪਤੀ ਦੀ ਪਦਵੀ ਦਿੱਤੀ ਤੇ ਤੁਸੀਂ ਇਹਦਾ ਆਸਰਾ ਕਿਉਂ ਨਹੀਂ ਲੈਂਦੇ? ਪੇਪਰਾਂ ਦੇ ਦਿਨਾਂ 'ਚ ਆਉਣਗੇ ਬੱਚੇ ਵੀ ਸਾਡੀ ਕਰ ਦਿਓ ਅਰਦਾਸ ਜੀ, ਅਸੀਂ ਵੀ ਕਰਾ ਦਿੱਤੀ। ਵੀ ਹੁਣ ਅਰਦਾਸ ਕਰ ਦਿਓ ਬੱਚਿਆਂ ਨੂੰ ਚੰਗੇ ਨੰਬਰ ਆਉਣ। ਸਤਿਗੁਰਾਂ ਆਖਿਆ ਰਟਨ ਕਿਉਂ ਨਹੀਂ ਕਰਦੇ, ਚਿੰਤਨ ਕਿਉਂ ਨਹੀਂ ਕਰਾਉਂਦੇ ਬੱਚਿਆਂ ਤੋਂ? ਲਾਲਚ ਦੇ ਦਿਓ ਵੀ ਤੂੰ ਜਪਜੀ ਰੋਜ਼ ਪੜ੍ਹ, ਤੈਨੂੰ ਇਹ ਚੀਜ਼ ਲੈ ਕੇ ਦਿਆਂਗੇ। ਮੈਂ ਕਹਿੰਦਾ ਕੋਈ ਮਹਿੰਗਾ ਨਹੀਂ, ਜੇ ਫਾਸਟ ਫੂਡ ਵੀ ਬੱਚੇ ਪਾਉਂਦੇ ਨੇ, ਲਾਲਚ ਦੇ ਦਿਓ ਵੀ ਇਹ ਚੀਜ਼ ਮੰਗਾ, ਪਹਿਲੋਂ ਜਪਜੀ ਸੁਣਾ ਤਾਂ ਖਵਾਵਾਂਗੇ। ਆਦਤ ਬਣ ਜਾਏਗੀ, ਸੁਭਾਅ ਬਣ ਜਾਏਗਾ, ਹੌਲੀ ਹੌਲੀ ਆਪੇ ਪੜ੍ਹਨਾ ਸ਼ੁਰੂ ਕਰ ਦੇਣਗੇ। ਨਾ ਅਸੀਂ ਦਿੱਤੇ ਲਾਲਚ ਵੀ ਚੰਗੇ ਨੰਬਰ ਲੈ ਪੇਪਰਾਂ 'ਚ ਫਿਰ ਲੈ ਕੇ ਦਿਆਂਗੇ ਆਹ ਚੀਜ਼। ਧਰਮ ਦੇ ਖਿੱਤੇ 'ਚ ਨਹੀਂ ਜੋੜਿਆ ਗਿਆ। ਭੱਟ ਸਾਹਿਬਾਨ ਜਾਲਬ ਭੱਟ ਜੀ ਕਹਿੰਦੇ ਹਨ, ਸੁਖ ਲਹਿ ਤੇ ਨਰ ਸੰਸਾਰ ਮਹਿ, ਅਭੈ ਪਟ ਰਿਪ ਮਦ ਤੇ। ਅਭੈ ਪਟ ਕਹਿੰਦੇ ਨੇ ਅਭੈਤਾ, ਨਿਰਭੈਤਾ ਦਾ ਬਸਤਰ ਉਹ ਓੜ੍ਹ ਲੈਂਦੇ ਹਨ। ਉਹ ਮਨੁੱਖ ਸੰਸਾਰ ਵਿੱਚ ਸੁੱਖ ਮਾਣਦੇ ਨੇ, ਕਾਮਾਦਿਕ ਵੈਰੀਆਂ ਦੇ ਵਿੱਚ ਨਿਰਭੈਤਾ ਦਾ ਬਸਤਰ ਪਾਈ ਰੱਖਦੇ ਨੇ, ਭਾਵ ਕਿ ਨਿਰਭੈ ਰਹਿੰਦੇ ਹਨ। ਉਹਨਾਂ ਨੂੰ ਪੰਜ ਵਿਕਾਰ ਨਹੀਂ ਸਤਾਉਂਦੇ। ਜਿਨ੍ਹਾਂ ਕੋਲ ਨਾਮ ਦਾ ਧਨ ਹੋਵੇ ਉਹ ਮੁਕਾਬਲਾ ਕਰ ਲੈਂਦੇ ਨੇ। ਸਕਿਅਤ ਤੇ ਨਰ ਦਾਲਪ ਭਣੈ, ਗੁਰ ਅਮਰਦਾਸ ਸੋ ਪ੍ਰਸੰਨ ਜਿਹੇ। ਜਾਲਬ ਕਵੀ ਇਹ ਗੱਲ ਕਹਿੰਦਾ, ਜਿਨ੍ਹਾਂ ਮਨੁੱਖਾਂ ਉੱਤੇ ਗੁਰੂ ਅਮਰਦਾਸ ਜੀ ਪ੍ਰਸੰਨ ਹੋ ਗਏ, ਖੁਸ਼ ਹੋ ਗਏ, ਜਿਨ੍ਹਾਂ ਨੇ ਬਾਬੇ ਅਮਰਦਾਸ ਦਾ ਜੀਵਨ ਪੜ੍ਹ ਲਿਆ, ਵਾਚ ਲਿਆ, ਉਹਨਾਂ ਦੇ ਸ਼ਬਦਾਂ ਦੀ ਆਰਾਧਨਾ ਕਰਕੇ ਉਹਨਾਂ ਦੀ ਅਸੀਸ ਹਾਸਲ ਕਰ ਲਈ, ਉਹ ਮਨੁੱਖ ਆਪਣੀ ਜ਼ਿੰਦਗੀ 'ਚ ਸਫਲ ਹਨ। ਭਾਵ ਕਿ ਉਹਨਾਂ ਦਾ ਸਮੁੱਚਾ ਜੀਵਨ ਸਫਲ ਹੋ ਜਾਂਦਾ ਹੈ, ਉਹ ਜੀਵਨ ਦੀ ਯਾਤਰਾ ਸਫਲ ਕਰਕੇ ਜਾਂਦੇ ਨੇ, ਲੋਕ ਤੇ ਪਰਲੋਕ ਉਹਨਾਂ ਦਾ ਸੌਰ ਜਾਂਦਾ ਹੈ। ਸਤਿਗੁਰੂ ਰਹਿਮ ਕਰਨ। ਅਸੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਦਾ ਇੱਕ ਇੱਕ ਅੱਖਰ ਜਿਹੜਾ ਹੈ, ਭਾਵੇਂ ਸਾਰਾ ਦਿਨ ਚ ਮੂਲ ਮੰਤਰ ਹੀ ਹੋਵੇ, ਜਪਜੀ ਪੂਰਾ ਨਾ ਹੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਇੱਕੋ ਹੀ ਸ਼ਬਦ ਪੜ੍ਹਿਆ ਜਾਏ, ਪਰ ਇੰਨਾ ਅਸੀਂ ਉਹਨੂੰ ਧਿਆਨ ਨਾਲ ਪੜ੍ਹੀਏ, ਤਵੱਜੋ ਨਾਲ ਪੜ੍ਹੀਏ। ਬਾਣੀ ਵਿੱਚ ਦੱਸਿਆ ਗਿਆ ਜੀ, ਜੇ ਤੁਸੀਂ ਨਾਮ ਜਪਣਾ, ਬਾਣੀ ਪੜ੍ਹਨੀ ਤੇ ਕਿਵੇਂ? ਸਤਿਗੁਰਾਂ ਆਖਿਆ, ਜਿਵੇਂ ਇੱਕ ਮਾਂ ਮੱਖਣ ਕੱਢਣ ਲਈ ਦੁੱਧ ਨੂੰ ਗਰਮ ਕਰਦੀ, ਕੋਸਾ ਜਾਗ ਲਾਉਂਦੀ ਹੈ। ਜਾਗ ਲਾਉਣ ਤੋਂ ਬਾਅਦ ਉਹ ਜੰਮ ਜਾਂਦਾ ਹੈ, ਫਿਰ ਉਹਨੂੰ ਰਿੜਕਣਾ ਪੈਂਦਾ ਹੈ, ਫਿਰ ਜਾ ਕੇ ਮੱਖਣ ਦੀ ਪ੍ਰਾਪਤੀ, ਫਿਰ ਜਾ ਕੇ ਘਿਓ ਦੀ ਪ੍ਰਾਪਤੀ ਹੁੰਦੀ। ਅੱਜ ਤੇ ਅਸੀਂ ਸਾਰੇ ਢੰਗ ਸਿੱਧਾ ਹੀ, ਕੋਈ ਮਲਾਈ ਨੂੰ ਗਰਮ ਕਰ ਲੈਂਦਾ, ਕੋਈ ਕਰੀਮ ਨੂੰ ਗਰਮ ਕਰਦਾ, ਉਹ ਘਿਓ ਤੇ ਰਿਹਾ ਹੀ ਨਹੀਂ ਸਾਡੇ ਕੋਲ। ਇਸੇ ਤਰ੍ਹਾਂ ਅਸੀਂ ਬਾਣੀ ਤੋਂ ਵੀ ਸਾਰਾ ਕੁਛ ਸਿੱਧਾ ਹੀ ਪ੍ਰਾਪਤ ਕਰਨਾ ਚਾਹੁੰਦੇ ਹਾਂ। ਸਤਿਗੁਰਾਂ ਬਾਣੀ 'ਚ ਤਰੀਕਾ ਦੱਸਿਆ ਬਾਣੀ ਪੜ੍ਹਨ ਦਾ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਬੜੇ ਸਹਿਜ ਨਾਲ, ਟਿਕਾ ਨਾਲ। ਇਹਨੇ ਆਖਿਆ, ਇਹ ਵੀ ਤਰੀਕਾ ਹੈ ਬਾਣੀ ਪੜ੍ਹਨ ਦਾ? ਹਾਂ ਭਗਤ, ਸਤਿਗੁਰੂ ਕਹਿਣ ਲੱਗੇ, ਹੈ। ਇਹਨੇ ਆਖਿਆ ਵੀ ਉਹ ਤੇ ਮਧਾਣੀ, ਚਾਟੀ ਸਾਰਾ ਕੁਝ ਲੈਣਾ ਪੈਂਦਾ। ਸਤਿਗੁਰੂ ਆਖਿਆ, ਤੇਰੇ ਕੋਲ ਨੇ ਸਾਰੀਆਂ ਚੀਜ਼ਾਂ। ਤਨ ਕਰ ਮਟਕੀ ਮਨ ਮਾਹੇ ਬਿਲੋਈ, ਇਸ ਮਟਕੀ ਮਹਿ ਸ਼ਬਦ ਸੰਜੋਈ। ਇਸ ਤਰ੍ਹਾਂ ਪੜ੍ਹੀ ਬਾਣੀ ਬੜੇ ਆਰਾਮ ਨਾਲ, ਸਹਿਜ ਨਾਲ। ਪੂਰੇ ਦਿਨ 'ਚ ਜਪਜੀ ਹੋ ਜੇ ਤਾਂ ਵੀ ਕੋਈ ਪਰਵਾਹ ਨਹੀਂ, ਪਰ ਪਤਾ ਲੱਗੇ ਵੀ ਜਪਜੀ ਹੈ ਕੀ। ਕੱਲਾ ਜਪਜੀ ਜਦੋਂ ਸਮਝ ਲਵਾਂਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਆ ਜਾਏਗੀ, ਸਾਡੀ ਜ਼ਿੰਦਗੀ ਕੀ ਹੈ, ਕਿਵੇਂ ਜੀਵਨ ਜਿਉਣਾ ਹੈ, ਇਹਨੇ ਸਮਝਾ ਦੇਣਾ ਤੁਹਾਨੂੰ। ਬੜਾ ਕੁਝ ਮਿਲ ਜਾਣਾ ਹੈ ਕੱਲੇ ਜਪਜੀ ਸਾਹਿਬ ਜੀ ਦੇ ਵਿੱਚੋਂ। ਗੁਰੂ ਰਹਿਮ ਕਰੇ ਸਾਨੂੰ ਭਾਵਨਾ ਨਾਲ। ਅਸੀਂ ਤੇ ਬਸ ਸ਼ੁਰੂ ਕੀਤਾ, ਪਤਾ ਹੀ ਨਹੀਂ ਕਦੋਂ, ਆਪਣੇ ਆਪ ਨੂੰ ਪਤਾ ਨਹੀਂ ਲੱਗਾ ਵੀ 5 ਹੋ ਗਈਆਂ ਜੀ, ਬਸ ਪੈ ਗਿਆ ਭੋਗ। ਸੁਖਮਨੀ ਦਾ ਸਾਨੂੰ ਪਤਾ ਹੀ ਨਹੀਂ ਲੱਗਾ, ਸਮਝ ਹੀ ਨਹੀਂ ਆਈ। ਬੜੇ ਮਾਣ ਨਾਲ ਛਾਤੀ ਚੌੜੀ ਕਰਕੇ ਆਖਿਆ ਕਿਸੇ ਮਾਂ ਨੇ, ਕਿਸੇ ਸਿੱਖ ਨੇ ਵੀ ਆਪਾਂ ਤੇ 35-36 ਮਿੰਟ ਜੀ ਬਸ ਇਹਦੇ 'ਚ ਕਰ ਦਿੰਦੇ ਹਾਂ, ਕਈ ਕਰਨੇ ਆ ਸੁਖਮਨੀਆਂ, ਅੱਖਰ ਤੇ ਇੱਕ ਦੀ ਸਮਝ ਨਹੀਂ ਆਈ, ਅੰਦਰ ਤੇ ਇੱਕ ਵੀ ਨਹੀਂ ਵਸਿਆ। ਤਿਨ ਕਾ ਇੱਕ ਜੀ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਬੜੀਆਂ ਲੜੀਆਂ ਚੱਲੀਆਂ, ਵੇਖੀਆਂ, ਸੁਣੀਆਂ, ਬੜੇ ਅਖੰਡ ਪਾਠ, ਸਹਿਜ ਪਾਠ ਦੁਨੀਆ ਤੇ ਪਤਾ ਨਹੀਂ ਕਿੰਨੇ ਕੁ ਚੱਲ ਰਹੇ ਨੇ, ਪਰ ਪਤਾ ਸਮਝ ਸਾਨੂੰ ਹੋਇਆ ਨਹੀਂ। ਪੈਸਾ ਧਰਮ ਦੇ ਨਾਂ ਤੇ ਅਸੀਂ ਲੰਗਰਾਂ ਤੇ ਵੀ ਵਹਾਉਂਦੇ ਹਾਂ, ਪਾਠਾਂ ਤੇ ਵੀ ਲਾ ਰਹੇ ਹਾਂ, ਕਦੀ ਕਿਸੇ ਗਰੀਬ ਦੀ ਬਾਂਹ ਨਹੀਂ ਫੜੀ। ਠੋਕ ਵਜਾ ਕੇ ਸਿੱਖਾਂ ਨੇ ਗੱਲ ਆਖੀ ਵੀ ਸਾਡੀ ਗੋਲਕ ਤੇ ਗਰੀਬ ਦਾ ਮੂੰਹ ਹੈ, ਪਰ ਲਾਇਆ ਤੇ 1 ਰੁਪਈਆ ਵੀ ਨਹੀਂ ਕਦੀ ਗਰੀਬ ਤੇ। ਲੰਗਰ ਛਕਾ ਦੇਣਾ, ਗਰੀਬ ਤੇ ਮਾਇਆ ਲਾਣੀ ਨਹੀਂ। ਗਰੀਬਾਂ ਤੇ ਮਾਇਆ ਲਾਣੀ ਹੈ ਜਿਹਦੇ ਬਸਤਰ ਤਨ ਦੇ ਫਟੇ ਹੋਣ, ਸਿੱਖ ਫੜੇ ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚੇਤੇ ਕਰੇ, ਉਹ ਆਪਣੀ ਬਰਾਤ ਚੜ੍ਹਦਿਆਂ ਨਵੀਂ ਪੁਸ਼ਾਕ ਲਾਹ ਕੇ ਦਿੰਦੇ ਨੇ। ਉਹਨੇ ਆਖਿਆ ਸੀ, ਮੇਰਾ ਵੀ ਚਿੱਤ ਕਰਦਾ ਦਾਤਾ, ਮੈਂ ਵੀ ਇਸ ਬਰਾਤ ਵਿੱਚ ਜਾਵਾਂ। ਉਹਨਾਂ ਆਖਿਆ, ਤੇਰੇ ਕੋਲ ਬਸਤਰ? ਕਹਿਣ ਲੱਗੇ, ਹੈ ਹੀ ਨਹੀਂ ਬਸਤਰ। ਮਾਤਾ ਨੇ ਆਖਿਆ ਵੀ ਇਹ ਕੀ ਕੀਤਾ ਹੈ? ਕਹਿਣ ਲੱਗੇ, ਮੇਰੇ ਕੋਲ ਤੇ ਮੇਰੀਆਂ ਤੁਹਾਡੀਆਂ ਸਿੱਖ ਸੰਗਤਾਂ ਲੱਖਾਂ ਦੇ ਦੇਣਗੀਆਂ ਹੋ ਜੇ, ਮੇਰਾ ਪਿਤਾ ਤੇ ਲੱਖਾਂ ਲੈ ਦੇਗਾ, ਪਰ ਇਹਦੇ ਕੋਲ ਤੇ ਇੱਕ ਵੀ ਨਹੀਂ ਮਾਂ, ਤਾਂ ਦੇ ਕੇ ਆਇਆ।
ਪਰ ਸਾਡੇ ਕੋਲ ਨਹੀਂ, ਅਸੀਂ ਤੇ ਗਰੀਬਾਂ ਨੂੰ ਦਰਕਾਰਿਆ ਵੀ ਤੇਰਾ ਤੇ ਸੁਭਾਅ ਬਣ ਗਿਆ, ਤੂੰ ਐਵੇਂ ਆ ਜਾਂਦਾ। ਕਿਸੇ ਗਰੀਬ ਦੀ ਪੜ੍ਹਾਈ ਦਾ ਖਰਚਾ ਇੱਕ ਨਹੀਂ ਕਰ ਸਕਦਾ, 8-10 ਜਣੇ ਇਕੱਠੇ ਹੋ ਜਾਣ ਵੀ ਆਪਾਂ ਇਹਨੂੰ ਡਿਗਰੀ ਤੱਕ ਪਹੁੰਚਾਉਣਾ ਵੀ ਇਹ ਤੇ ਛੱਡ ਰਿਹਾ ਪੜ੍ਹਾਈ। ਪਰ ਮਾਫ ਕਰਨਾ, ਸ਼ਰਤ ਰੱਖੀ ਉਹਨਾਂ ਬੱਚਿਆਂ ਲਈ ਕਿ ਤੁਸੀਂ ਅੰਮ੍ਰਿਤਧਾਰੀ ਬਣੋ, ਸਿੱਖ ਸਜੋ, ਆਪਣੀ ਸਿੱਖੀ ਦਾ ਤਿਆਗ ਨਹੀਂ ਕਰਨਾ। ਪਰ ਅਸੀਂ ਬੜੇ ਦੂਰ ਜਾ ਚੁੱਕੇ ਹਾਂ, ਅਸੀਂ ਤੇ ਇਹਨਾਂ ਦੁਆਰਿਆਂ ਤੇ ਰਹਿ ਕੇ ਵੀ ਅੰਮ੍ਰਿਤਧਾਰੀ ਬਣਨ ਤੋਂ ਗੁਰੇਜ਼ ਕਰ ਰਹੇ ਹਾਂ। ਤਨ ਤੇ ਆਪਣੇ ਕਕਾਰ ਪਹਿਨਣ ਤੋਂ, ਵਿਖਾਣ ਤੋਂ ਵੀ ਗੁਰੇਜ਼ ਕਰ ਰਹੇ ਵੀ ਥੱਲੇ ਪਾ ਲਓ। ਕਈ ਰਾਗੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ ਆਦਤ ਹੁੰਦੀ ਵੀ ਕਿਰਪਾਨਾਂ ਥੱਲੇ ਪਾ ਲਓ। ਸਾਡੇ ਧਰਮ ਦੇ ਚਿੰਨ੍ਹ ਨੇ, ਇਹਨਾਂ ਦਾ ਪ੍ਰਭਾਵ ਪੈਣਾ। ਬਾਣੀ ਤੇ ਬਾਣਾ ਦੋਵੇਂ ਚੀਜ਼ਾਂ ਨੂੰ ਸਤਿਗੁਰਾਂ ਜੋੜਿਆ। ਜਦੋਂ ਇਹ ਦੋਵੇਂ ਜੁੜ ਜਾਣ ਫਿਰ ਬੜੀ ਵੱਡੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ। ਜੇ ਅੰਦਰਲਾ ਨਾਮ ਨਾਲ, ਸੇਵਾ ਨਾਲ, ਸਿਮਰਨ ਨਾਲ ਜੁੜ ਜੇ, ਗੁਰੂ ਤਰਸ ਕਰੇ, ਸਾਨੂੰ ਇਸ ਤਰ੍ਹਾਂ ਆਪਣੇ ਗੁਰੂ ਦੇ ਲੜ ਲੱਗਣ ਦੀ ਜਾਚ ਆਏ। ਅੱਗੋਂ ਸਾਡਾ ਆਪਣਾ ਜਨਮ ਦਿਨ ਆ ਗਿਆ ਖਾਲਸੇ ਦਾ, ਸਾਜਨਾ ਦਿਵਸ। ਇਹਦੇ ਤੇ ਹਰ ਸਿੱਖ ਯਤਨ ਕਰੇ ਵੀ ਵੱਧ ਤੋਂ ਵੱਧ ਥਾਵਾਂ ਤੇ ਅੰਮ੍ਰਿਤ ਸੰਚਾਰ ਕੀਤਾ ਜਾਏ ਤੇ ਅੰਮ੍ਰਿਤਧਾਰੀ ਸਜਣ ਵਾਸਤੇ ਪ੍ਰੇਰਿਤ ਕੀਤਾ ਜਾਏ ਸੰਗਤਾਂ ਨੂੰ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।